ਮਨਰੇਗਾ ਕਾਨੂੰਨ ਨੂੰ ਬਹਾਲ ਕਰਨ ਦੀ ਮੰਗ ਨੂੰ ਲੈ ਕੇ ਮਨਰੇਗਾ ਡੈਮੋਕ੍ਰੇਟਿਕ ਫਰੰਟ ਵੱਲੋਂ ਨਾਭਾ ਵਿਖੇ ਐਸਡੀਐਮ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਗੂਆਂ ਨੇ ਦੱਸਿਆ ਕਿ ਇਸ ਫੈਸਲੇ ਦੇ ਨਾਲ ਗਰੀਬ ਲੋਕਾਂ ਦੇ ਚੁੱਲ੍ਹੇ ਠੰਡੇ ਹੋ ਜਾਣਗੇ। ਉਹਨਾਂ ਨੇ ਕਿਹਾ ਕਿ ਇਹ ਸਿੱਧਾ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੀ ਨੀਤੀ ਹੈ। ਉਹਨਾਂ ਕੇਂਦਰ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਹੈ। ਉਹਨਾਂ ਕਿਹਾ ਕਿ ਜੇਕਰ ਇਹ ਫੈਸਲਾ ਵਾਪਸ ਨਾ ਲਿਆ ਤਾਂ ਪੂਰੇ ਭਾਰਤ ਦੇ ਅੰਦਰ ਕਿਸਾਨ ਅੰਦੋਲਨ ਤੋਂ ਵੀ ਵੱਡਾ ਅੰਦੋਲਨ ਹੋਵੇਗਾ।
ਉਹਨਾਂ ਦਾ ਜਿਹੜਾ ਇੱਕ ਤਾਂ ਬੁਨਿਆਦੀ ਹੱਕ ਆ, ਉਹ ਬਿਲਕੁਲ ਹੀ ਖੋਹ ਲਿਆ। ਜਿਵੇਂ ਕੰਮ ਮੰਗਦੇ ਸੀ ਇਹ, ਹੁਣ ਉਹ ਕੰਮ ਦੇ ਆਧਾਰ ਤੇ ਨਹੀਂ ਸਿਰਫ ਉਹ ਤੈਅ ਕਰੂ, ਕੇਂਦਰ ਤੈਅ ਕਰੂਗੀ ਵੀ ਕਦੋਂ ਕੰਮ ਦੇਣਾ, ਕਿਹੜੇ ਸੂਬੇ 'ਚ ਕੰਮ ਦੇਣਾ। ਤੇ ਇਹਨਾਂ ਦਾ ਉਹ ਬੁਨਿਆਦੀ ਹੱਕ ਵੀ ਖੋਹ ਲਿਆ। ਜਿਹੜੇ 125 ਦਿਨਾਂ ਦਾ ਵੀ ਇਹਨਾਂ ਨੇ ਉਹ ਕਰਿਆ ਵੀ ਬਸ ਇੱਕ ਸਾਨੂੰ ਗੁਲਦਸਤਾ ਜਿਹਾ ਦੇਤਾ, ਉਹਦੇ ਵਿੱਚ ਕੀ ਆ, ਉਹ ਸਾਰਾ ਅਧਿਕਾਰ ਹੀ ਖੋਹ ਲਿਆ ਮਨਰੇਗਾ ਵਰਕਰਾਂ ਤੋਂ। ਤੇ ਹੁਣ ਅਸੀਂ ਇਹਨੂੰ ਮਨਰੇਗਾ ਜਿਹੜੀ ਸਾਡੀ ਉਹਨੂੰ ਬਹਾਲ ਵੀ ਹੋਣੀ ਚਾਹੀਦੀ ਆ ਤੇ ਇਹਦੀਆਂ ਕਮੀਆਂ ਦੂਰ ਕਰੀਆਂ ਜਾ ਸਕਦੀਆਂ ਸੀ ਜਿਹੜੀਆਂ ਇਹਦੇ 'ਚ ਕਮੀਆਂ ਨੇ ਮਨਰੇਗਾ ਦੇ ਐਕਟ ਦੇ ਵਿੱਚ। ਪਰ ਇਹਨਾਂ ਨੇ ਤਾਂ ਮਨਰੇਗਾ ਨੂੰ ਖਤਮ ਕਰਤਾ। ਸਭ ਤੋਂ ਹੇਠਲਾ ਵਰਗ ਆ ਜਿਹੜਾ ਸਾਡਾ, ਉਹਦੇ ਤੇ ਡਾਕਾ ਮਾਰਿਆ ਕੇਂਦਰ ਸਰਕਾਰ ਨੇ ਹੁਣ।
ਇਹ ਤੁਹਾਡੇ ਨਾਲ ਕੋਈ ਪਲੈਨਿੰਗ ਕਰਨ ਲੱਗੇ ਸਰਕਾਰ ਨੇ ਕੋਈ ਰਾਬਤਾ ਕੀਤਾ ਕਿਉਂਕਿ ਤੁਹਾਡੇ ਫਰੰਟ ਵਰ ਕਾਫੀ ਮਜ਼ਦੂਰਾਂ ਦੇ
ਨਹੀਂ, ਕਿਉਂਕਿ ਨਹੀਂ, ਜਿਹੜੇ ਕੰਮ ਕਰਦੇ ਸੀ ਮਨਰੇਗਾ ਦੇ ਵਿੱਚ, ਉਹਨਾਂ ਨਾਲ ਕੋਈ ਰਾਏ ਸਲਾਹ ਨਹੀਂ, ਕਿਸੇ ਨਾਲ ਕੋਈ ਰਾਬਤਾ ਨਹੀਂ ਕਰਿਆ। ਜਦ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਵੀ ਆਪਦਾ ਰਾਜ ਭਾਗ ਚਲਾਉਂਦੇ ਸੀ ਤਾਂ ਉਹ ਭੇਸ ਬਦਲ ਕੇ ਜਾਂਦੇ ਸੀ ਵੀ ਕੀ ਲੋਕ ਮੇਰੇ ਰਾਜ ਭਾਗ ਤੋਂ ਖੁਸ਼ ਨੇ। ਇਹ ਤਾਂ ਕੇਂਦਰ ਨੇ ਸਿੱਧਾ ਹੇਠਲੇ ਵਰਗ ਤੇ ਡਾਕਾ ਮਾਰਿਆ।
ਤੇ ਹੁਣ ਤੁਸੀਂ ਕੀ ਅੱਜ ਸੰਘਰਸ਼ ਕੀਤਾ ਜਿਹੜਾ ਨਾਭੇ ਜਿਹੜਾ?
ਅੱਜ ਅਸੀਂ ਆਪਣੀ ਮਨਰੇਗਾ ਨੂੰ ਬਹਾਲ ਕਰਾਉਣ ਲਈ ਤੇ ਪਿੰਡ-ਪਿੰਡ ਲੋਕਾਂ ਨੂੰ ਲਾਮਬੰਦ ਕੀਤਾ ਤੇ ਨਾਭਾ ਤਹਿਸੀਲ ਦੇ ਵਿੱਚ ਤੇ ਐਸਡੀਐਮ ਨੂੰ ਮੰਗ ਪੱਤਰ ਦਵਾਂਗੇ ਤਾਂ ਕਿ ਸਾਡੀ ਮਨਰੇਗਾ ਜਿਹੜੀ ਉਹ ਮੁੜ ਬਹਾਲ ਹੋਵੇ।
ਜੇਕਰ ਨਹੀਂ ਬਹਾਲ ਕਰਦੇ ਸਰਕਾਰ ਆੜੀ ਨਹੀਂ, ਫਿਰ ਕੀ ਕਰੋਗੇ?
ਅਸੀਂ ਫਿਰ ਵੱਡੇ ਪੱਧਰ ਤੇ ਪ੍ਰੋਗਰਾਮ ਉਲੀਕਾਂਗੇ ਸੂਬਾ ਕਮੇਟੀ ਦੀ ਮੀਟਿੰਗ ਕਰਕੇ।
ਮਨਰੇਗਾ ਮਜ਼ਦੂਰਾਂ ਨੂੰ ਸੰਘਰਸ਼ ਕਰਨਾ ਕਿਉਂ ਪੈ ਰਿਹਾ ਤੇ ਕੇਂਦਰ ਸਰਕਾਰ ਜਿਹੜੀ ਸਕੀਮ ਲੈ ਕੇ ਆ ਰਹੀ ਆ ਤੇ ਉਹਦੇ ਲਈ ਕੋਈ ਤੁਹਾਡੇ ਨਾਲ ਕੋਈ ਨੀਤੀ ਨੂੰ ਰਾਬਤਾ ਕੀਤਾ ਤੁਹਾਡੇ ਨਾਲ?
ਨਹੀਂ, ਅਸਲ 'ਚ ਤਾਂ ਇਹ ਅਫਰਾ ਤਫਰੀ 'ਚ ਲੈ ਕੇ ਆਂਦਾ ਕਾਨੂੰਨ ਹੈ। ਰਿਪੀਲ ਕੀਤਾ ਪਹਿਲਾਂ ਤਾਂ ਮਨਰੇਗਾ। ਮਨਰੇਗਾ ਜਿਹੜਾ ਉਹ ਬੁਨਿਆਦੀ ਹੱਕ ਦਿੰਦਾ ਸੀ ਪਿੰਡ ਨੂੰ, ਪਿੰਡ ਦੇ ਮਜ਼ਦੂਰ ਨੂੰ, ਪਿੰਡ ਨੂੰ ਦਿੰਦਾ ਸੀਗਾ ਕਿ ਪਿੰਡ 'ਚ ਬਜਟ ਬਣਦਾ ਸੀ, ਲੇਬਰ ਬਜਟ ਪਿੰਡ 'ਚ ਬਣਦਾ ਸੀਗਾ, ਸਭ ਤੋਂ ਵੱਡੀ ਗੱਲ। ਫਿਰ ਉਸ ਤੋਂ ਬਾਅਦ ਉਹ ਬਲਾਕ 'ਚ ਜਾਂਦਾ ਸੀ, ਬਲਾਕ ਤੋਂ ਜ਼ਿਲ੍ਹੇ 'ਚ, ਜ਼ਿਲ੍ਹੇ ਤੋਂ ਸਟੇਟ 'ਚ, ਸਟੇਟ ਤੋਂ ਉੱਪਰ। ਡਿਮਾਂਡ ਆਧਾਰਿਤ ਇੱਕ ਸਕੀਮ ਸੀ, ਯੋਜਨਾ ਸੀ ਜਿਹੜੀ ਮਨਰੇਗਾ ਐਕਟ ਸੀਗਾ। ਹੁਣ ਜਿਹੜੀ ਹੈ ਇਹ ਡਿਮਾਂਡ ਆਧਾਰਿਤ ਨਹੀਂ ਹੈ, ਇਹ ਕੇਂਦਰ ਦੇ ਆਪਦੇ ਹੱਥ 'ਚ ਹੈ। 60-40 ਦੀ ਰੇਸ਼ੋ ਕਰਤੀ ਹੈ। 60-40 ਦੀ ਰੇਸ਼ੋ ਨਾਲ ਜਿਵੇਂ ਸਾਡੇ ਬਾਕੀ ਕਾਨੂੰਨ ਨੇ, ਜਿਵੇਂ ਆਯੁਸ਼ਮਾਨ ਕਾਰਡ ਹੈ, ਸਾਡੇ ਪਹਿਲੇ ਦਿਨਾਂ 'ਚ, ਪਹਿਲੇ ਮਹੀਨਿਆਂ, 2 ਮਹੀਨਿਆਂ 'ਚ ਉਹ ਖਤਮ ਹੋ ਜਾਂਦਾ। ਸਪੋਜ਼ ਕਰੋ ਉਹਨਾਂ ਨੇ ਕਹਤਾ 5 ਕਰੋੜ ਰੁਪਈਆ ਤੁਹਾਨੂੰ ਪੰਜਾਬ ਨੂੰ ਦੇਣਾ, ਤਾਂ 4 ਕਰੋੜ ਦੇਤਾ। ਉਦੋਂ ਵੱਧ ਜਿੰਨੀ ਡਿਮਾਂਡ ਆਊਗੀ, 2 ਕਰੋੜ ਦੀ ਆ ਜੇ, 4 ਕਰੋੜ ਦੀ ਆ ਜੇ, ਉਹ ਸੂਬੇ ਸਰਕਾਰਾਂ ਨੂੰ ਦੇਣੀ ਪਏਗੀ। ਉਹ ਮਤਲਬ ਇਹ ਨਹੀਂ ਹੈਗਾ ਕਿ ਕੇਂਦਰ ਸਰਕਾਰ ਨੂੰ ਦੇਣੀ ਪਏਗੀ। ਪਹਿਲਾਂ ਤਾਂ ਇਹ ਸੀਗਾ ਜੇ ਜਦੋਂ ਸਾਡੇ ਕੋਵਿਡ ਆਇਆ, 86,000 ਕਰੋੜ ਤੋਂ ਡਿਮਾਂਡ ਵਧਾ ਕੇ 1,11,000 ਕਰੋੜ ਕਰਨੀ ਪਈ, ਕਿਉਂਕਿ ਬੇਰੁਜ਼ਗਾਰੀ ਇਸ ਪੱਧਰ ਤੇ ਆ ਗਈ ਸੀਗੀ। ਪਰ ਇੱਥੇ ਸਾਡੇ ਉਦੋਂ ਉਲਟ ਕੰਮ ਹੋ ਗਿਆ। ਉਲਟ ਕੰਮ ਇਹ ਹੋ ਗਿਆ ਕਿ ਸਾਡੇ ਇੱਥੇ ਕਿ ਹੁਣ ਉਹ ਆਪਦੀ ਮਰਜ਼ੀ ਨਾਲ ਜਿਹੜੇ ਮਰਜ਼ੀ ਸੂਬੇ ਦੇ ਅੰਦਰ, ਸੂਬੇ ਦੇ ਅੰਦਰ, ਜ਼ਿਲ੍ਹੇ ਦੇ ਅੰਦਰ, ਜ਼ਿਲ੍ਹੇ ਦੇ ਅੰਦਰ, ਬਲਾਕਾਂ 'ਚ ਵੀ ਜਿੱਥੇ ਚਾਹਣਗੇ, ਵਿਕਾਸ ਨੂੰ ਦੇਖ ਕੇ, ਆਬਾਦੀ ਨੂੰ ਦੇਖ ਕੇ ਕੰਮ ਦਿੱਤਾ ਜਾਏਗਾ। ਹੁਣ ਮਜ਼ਦੂਰ ਆਪਦੀ ਮਰਜ਼ੀ ਨਾਲ ਸਵੈਮਾਨ ਜਿਹੜਾ, ਪਹਿਲੀ ਗੱਲ ਇਕੱਲਾ ਪੈਸਾ ਨਹੀਂ ਸੀਗਾ ਇਹ ਲੋਕਾਂ ਦਾ, ਸਾਡਿਆਂ ਦਾ, ਸਾਡੇ ਸਮਾਜ ਜਿਹੜੇ ਮਜ਼ਦੂਰ ਲੋਕ ਨੇ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਕਿ ਇੱਕ ਸਵੈਮਾਨ ਜਾਗਿਆ ਸੀ ਉਹਨਾਂ ਦਾ, ਉਹਨਾਂ ਦਾ ਸਸ਼ਕਤੀਕਰਨ ਹੋਇਆ ਸੀ ਔਰਤਾਂ ਦਾ। ਸਭ ਤੋਂ ਵੱਡੀ ਗੱਲ ਕਿ ਕਿਤੇ ਵੀ ਜਾ ਕੇ ਆਪਦੀ ਗੱਲ ਰੱਖਣ ਜੋਗੇ ਹੋ ਗਏ ਸੀਗੇ। ਦੂਜੀ ਗੱਲ ਉਹਦੇ 'ਚ ਇਹ ਸੀਗੀ ਕਿ ਕਿਸੇ ਦੇ ਪ੍ਰਾਈਵੇਟ ਕੰਮ ਕਰਨ ਦੀ ਬਜਾਏ ਉਹਨਾਂ ਦਾ ਆਪਣਾ ਮਰਜ਼ੀ ਹੁੰਦੀ ਸੀਗੀ। ਵਿਆਹ ਆ ਗਿਆ ਤੁਹਾਡੇ, ਕੋਈ ਮਰਗਤ ਆ ਗਈ, ਉਹਨਾਂ ਨੂੰ ਛੱਡ ਕੇ ਤੁਸੀਂ ਜਦੋਂ ਚਾਹੁੰਦੇ ਸੀ ਉਦੋਂ ਕੰਮ ਮਿਲਦਾ ਸੀਗਾ। ਹੁਣ ਤਾਂ 2 ਮਹੀਨੇ ਦਾ 60 ਦਿਨ ਬੰਦ ਕਰ ਦਿੱਤਾ, ਤਾਂ ਬੁਨਿਆਦੀ ਹੱਕ ਤਾਂ ਇਹਦੇ ਨਾਲ ਖਤਮ ਹੋ ਗਿਆ। ਬੁਨਿਆਦੀ ਹੱਕ ਤਾਂ ਰਿਹਾ ਹੀ ਨਹੀਂ ਤੁਹਾਡਾ, ਇਹ ਤੁਹਾਡਾ ਖੈਰਾਤ ਮੰਗਣ ਵਾਲਾ ਕੰਮ ਹੋ ਗਿਆ। ਸੂਬਾ ਸਰਕਾਰ ਜਿਹੜੀ ਆ ਪਿਛਲੇ ਸਾਲ 'ਚ ਆ ਜਿਹੜਾ ਸਾਡਾ ਸਾਲ ਚੱਲਦਾ 25 ਸਾਲ 26 ਬੀਤੀ ਸਾਲ, ਇਹ 'ਚ 10% ਵੀ ਹੁਣ ਤੱਕ ਸੀਗਾ ਜਿਹੜਾ ਪਾਉਣਾ, ਉਹ ਨਹੀਂ ਪਾ ਸਕੀ। 40% ਕਿੱਥੋਂ ਪਾਇਆ ਜਾਏਗਾ? ਇਸ ਕਰਕੇ ਜਿਹੜੀ ਸਰਕਾਰਾਂ ਸਾਡੇ ਪੂਰੇ ਹਿੰਦੁਸਤਾਨ 'ਚ ਸੂਬੇ ਨੇ ਜਿਹੜੇ ਕਰਜ਼ਾਈ ਨੇ, ਸਾਨੂੰ ਪਤਾ ਸਭ ਨੂੰ, ਠੀਕ ਹੈ, 10% ਨਹੀਂ ਪਾ ਸਕੇ, 40% ਕਿਵੇਂ ਪਾਇਆ ਜਾਊਗਾ? ਇਹ ਸੰਘੀ ਮਰੋੜਨ ਵਾਲਾ ਕੰਮ ਹੈ ਸੂਬਿਆਂ ਦਾ, ਲੋਕਾਂ ਦਾ, ਲੋਕਾਂ ਨੂੰ ਖੈਰਾਤ ਮੰਗਣ ਵਾਲੇ ਪਾਸੇ ਲਾਇਆ ਗਿਆ।
ਮਨਸ਼ਾ ਕੀ ਲੱਗਦੀ ਇਹਦੀ?
ਇਹਦੇ ਪਿੱਛੇ ਮਨਸਾ ਵੱਡੇ ਘਰਾਣਿਆਂ ਨੂੰ ਮੁਨਾਫਾ ਦੇਣਾ, ਲੇਬਰ ਨੂੰ ਵਿਹਲਾ ਕਰਨਾ, ਸਭ ਤੋਂ ਵੱਡੀ ਗੱਲ ਜਿਹੜਾ ਇਹਨਾਂ ਨੂੰ ਇੱਕ ਤਾਕਤ ਦੇਣੀ ਸੀ, ਰਜਵਾੜਾ ਸ਼ਾਹੀ ਲੈ ਕੇ ਆਉਣ ਵਾਲਾ ਕੰਮ ਹੈ, ਕਿਉਂਕਿ ਲੋਕਾਂ ਦੀ ਡੈਮੋਕ੍ਰੇਸੀ ਹੁੰਦੀ ਹੈ। ਰਾਮ ਰਾਜ ਦੀ ਵੀ ਜੇ ਗੱਲ ਕਰਦੇ ਹੋ ਤਾਂ ਰਾਮ ਰਾਜ ਨੇ ਵੀ ਉਦੋਂ ਇਹ ਨਹੀਂ ਸੀਗਾ ਕਿ ਲੋਕਾਂ ਦੀ ਗੱਲ ਸੁਣੀ, ਮਰਿਆਦਾ ਪੁਰਸ਼ੋਤਮ ਸੀ ਉਹ, ਇਕੱਲੇ ਨਾਮ ਦਾ ਸਵਾਲ ਨਹੀਂ ਸੀਗਾ ਉੱਥੇ ਵੀ, ਮਰਿਆਦਾ ਪੁਰਸ਼ੋਤਮ ਸੀ, ਲੋਕਾਂ ਦੀ ਗੱਲ ਸੁਣੀ ਗਈ ਅਲੱਗ-ਅਲੱਗ, ਭਾਵੇਂ ਉਹ ਸੀਤਾ ਜੀ ਨੂੰ ਮਤਲਬ ਅਗਨੀ ਪ੍ਰੀਖਿਆ ਦੇਣੀ ਪਈ, ਭਾਵੇਂ ਉਹਨਾਂ ਨੂੰ ਬਾਅਦ ਚ ਬਨਵਾਸ ਦੇਣਾ ਪਿਆ, ਉਹ ਮਰਿਆਦਾ ਸੀਗੀ, ਲੋਕਾਂ ਦੀ ਡਿਮਾਂਡ ਸੀਗੀ, ਕਿਸੇ ਇੱਕ ਬੰਦੇ ਦੇ ਕਹਿਣ ਤੇ ਹੀ ਸੀਗਾ। ਇੱਥੇ ਤਾਂ ਲੋਕ ਸੜਕਾਂ ਤੇ ਤੁਰੇ ਫਿਰਦੇ ਨੇ, ਲੋਕ ਤਾਂ ਰੋਜ਼ ਬਾਹਰ ਨਿਕਲੇ ਫਿਰਦੇ ਨੇ, ਕਿਤੇ ਸਰਕਾਰ ਨੂੰ ਦਿਖ ਨਹੀਂ ਰਿਹਾ। ਮਤਲਬ ਪਹਿਲਾਂ ਸਾਡੇ ਰਾਜਾ ਆਪਦਾ ਭੇਸ ਵਟਾ ਕੇ ਲੋਕਾਂ ਤੋਂ ਜਾਣਨਾ ਚਾਹੁੰਦਾ ਸੀ ਲੋਕ ਕੀ ਕਰ ਰਹੇ ਨੇ, ਲੋਕ ਕੀ ਚਾਹੁੰਦੇ ਨੇ, ਤੇ ਉਹਦੇ ਮੁਤਾਬਕ ਕੰਮ ਕਰਦਾ ਸੀਗਾ। ਸਾਡਾ ਰਾਜਾ ਇਹ ਉਲਟ ਹੋਇਆ ਹੋਇਆ ਤੇ ਉਹ ਦੇਖ ਨਹੀਂ ਰਿਹਾ, ਭੇਸ ਤਾਂ ਵਟਾਉਂਦਾ ਜ਼ਰੂਰ, ਪਰ ਲੋਕਾਂ ਦੀ ਡਿਮਾਂਡ ਕੀ ਹੈ, ਲੋਕ ਕੀ ਚਾਹੁੰਦੇ ਨੇ, ਉਹਦੇ ਤੇ ਗੱਲ ਕਰਨ ਨੂੰ ਤਿਆਰ ਨਹੀਂ, ਮਨ ਮਰਜ਼ੀ ਕਰ ਰਹੇ ਨੇ। ਇਸ ਤੋਂ ਅਗਲਾ ਸਟੈਪ ਹੋਏਗਾ ਕਿ ਜਿਹੜੀਆਂ 60 ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਇੱਕ ਅਲੱਗ ਮਜ਼ਦੂਰਾਂ ਦਾ ਮਨਰੇਗਾ ਮੋਰਚਾ ਬਣਿਆ, ਇਸੇ ਤਰੀਕੇ ਨਾਲ ਅਸੀਂ ਵੀ ਅਗਲੇ ਦਿਨਾਂ ਦੇ ਵਿੱਚ ਇੱਕ ਸਟੇਟ ਦੀ ਮੀਟਿੰਗ ਹੈ ਸਾਡੀ 3 ਤਰੀਕ ਦੀ। ਉਸ ਮੀਟਿੰਗ ਤੋਂ ਬਾਅਦ ਅਸੀਂ ਫੈਸਲਾ ਕਰਕੇ ਸਟੇਟ ਦੇ ਉਹਦੇ 'ਚ ਅੱਗੇ ਜਿਹੜਾ ਵੱਡਾ ਇੱਕ ਪੰਜਾਬ ਲੈਵਲ ਦਾ ਵੱਡਾ ਯੂਨਿਟ ਬਣ ਰਿਹਾ ਹੈ, ਉਹਦੇ ਵਿੱਚ ਸ਼ਾਮਲ ਹੋ ਕੇ ਸਹਿਯੋਗ ਕਰਕੇ ਸਭ ਦੇ ਨਾਲ ਪੰਜਾਬ ਪੱਧਰ ਤੇ ਤੇ ਕੇਂਦਰ ਪੱਧਰ ਤੇ, ਪੂਰੇ ਭਾਰਤ ਪੱਧਰ ਤੇ ਅਸੀਂ ਇਹਨੂੰ ਮਨਰੇਗਾ ਨੂੰ ਘਰ ਘਰ ਤੱਕ ਲੈ ਕੇ ਜਾ ਰਹੇ ਹਾਂ, ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ, ਜਾਗਰੂਕ ਕਰਕੇ ਉਹਦੇ 'ਚ ਇਹਨਾਂ ਨੂੰ ਲੈ ਕੇ ਆਉਣਾ ਤੇ ਸੜਕਾਂ ਤੇ ਉਤਰਾਂਗੇ ਜਿੰਨਾ ਚਿਰ ਇਹ ਬਹਾਲ ਨਹੀਂ ਹੁੰਦਾ। ਸਾਡੀ ਮੇਨ ਮੰਗ ਹੈ ਕਿ ਜਿਹੜਾ ਮਨਰੇਗਾ ਕਾਨੂੰਨ ਹੈ ਬਹਾਲ ਕੀਤਾ ਜਾਵੇ, ਜੀ ਰਾਮ ਜੀ ਹੈ ਜਿਹੜਾ ਇਹ ਵਾਪਸ ਲਿਆ ਜਾਵੇ।
ਅਸੀਂ ਕਿਸਾਨ ਖੇਤੀਬਾੜੀ ਕਿਸਾਨ ਵਿਕਾਸ ਫਰੰਟ ਵੱਲੋਂ ਜਗਪਾਲ ਸਿੰਘ ਉੱਘਾ। ਅਸੀਂ ਅੱਜ ਇਸ ਜਿਹੜਾ ਮਨਰੇਗਾ ਕਾਨੂੰਨ ਬਦਲਿਆ ਸਰਕਾਰ ਨੇ ਇੱਕ ਧਰਮ ਦੀ ਆੜ ਦੇ ਵਿੱਚ, ਉਹਨੂੰ ਖਤਮ ਕੀਤਾ ਜਾ ਰਿਹਾ, ਉਹਦੇ ਵਿਰੋਧ ਦੇ ਵਜੋਂ ਅੱਜ ਅਸੀਂ ਇਸ ਮਨਰੇਗਾ ਕਾਮਿਆਂ ਦੀ ਹਮਾਇਤ ਦੇ ਵਿੱਚ ਆਏ ਹਾਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਵੀ ਆਇਆ, ਉਹ ਇਹ ਹੈ ਕਿ 16 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ, ਕਿਸਾਨ, ਮਜ਼ਦੂਰ ਤੇ ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ 16 ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਧਰਨੇ ਦੇ ਰਹੇ ਨੇ ਔਰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਮਾਰਚ ਕਰ ਰਹੇ ਨੇ ਇਹਨਾਂ ਚਾਰ ਬਿੱਲਾਂ ਦੇ ਉੱਤੇ। ਪਹਿਲਾ ਬਿੱਲ ਬਿਜਲੀ ਬਿੱਲ, ਦੂਜਾ ਹੈਗਾ ਬੀਜ ਸੋਧ ਬਿੱਲ, ਤੀਜਾ ਹੈਗਾ ਜਿਹੜਾ ਲੇਬਰ ਕੋਡ ਬਿੱਲ ਹੈ, ਜਿਹੜਾ ਲੇਬਰ ਕੋਡ ਬਿੱਲ ਲੈ ਕੇ ਆਈ ਹੈ ਸਰਕਾਰ, ਚੌਥਾ ਹੈਗਾ ਮਨਰੇਗਾ ਕਾਮਿਆਂ ਨਾਲ ਜਿਹੜਾ ਕਾਨੂੰਨ ਇਹ ਖਤਮ ਕੀਤਾ ਜਾ ਰਿਹਾ, ਉਹਦੇ ਵਿਰੋਧ ਦੇ ਵਿੱਚ ਸੰਘਰਸ਼ ਹੈ ਜਿਹੜਾ ਕਰ ਰਹੇ ਹਾਂ। ਉਸੇ ਸੰਬੰਧ ਦੇ ਵਿੱਚ ਅੱਜ ਅਸੀਂ ਵੀ ਆਪਣੇ ਫਰੰਟ ਵੱਲੋਂ ਇੱਥੇ ਹਾਜ਼ਰੀ ਲਾਉਣ।